ਮਹਾਸ਼ਿਵਰਾਤਰੀ ਦਾ ਪਰਵ ਸ਼੍ਰੀ ਹਰਿ ਮੰਦਿਰ ਗੋਪਾਲ ਨਗਰ ਮਜੀਠਾ ਰੋਡ ਵਿਖੇ ਸ਼੍ਰੀ ਹਰਿ ਮੰਦਿਰ ਜੰਜਕਾਰ ਸੁਸਾਇਟੀ ਵੱਲੋਂ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਪ੍ਰਸਿੱਧ ਭਜਨ ਗਾਇਕ ਬਲਜੀਤ ਬੰਟੀ ਵੱਲੋਂ ਭੋਲੇ ਬਾਬਾ ਦਾ ਗੁਣਗਾਨ ਕੀਤਾ ਗਿਆ ਅਤੇ ਸੰਗਤਾਂ ਨੇ ਜੈਕਾਰਿਆਂ ਦੀ ਗੂੰਜ ਨਾਲ ਮੰਦਿਰ ਵਿੱਚ ਹਾਜ਼ਰੀ ਭਰੀ ਅਤੇ ਭੋਲੇ ਬਾਬਾ ਦਾ ਆਸ਼ੀਰਵਾਦ ਲਿਆ। ਸੁਸਾਇਟੀ ਦੇ ਚੇਅਰਮੈਨ ਚਰਨਜੀਤ ਦੇਵਗਨ ਅਤੇ ਸੁਰਿੰਦਰ ਮਹਾਜਨ ਨੇ ਸਾਰੀ ਸੰਗਤ ਨੂੰ ਇਸ ਮਹਾਪਰਵ ਦੀ ਵਧਾਈ ਦਿੱਤੀ ਅਤੇ ਦੱਸਿਆ ਕਿ ਹਰੀ ਮੰਦਿਰ 'ਚ ਸਾਰੇ ਹੀ ਧਾਰਮਿਕ ਤਿਉਹਾਰ ਇਲਾਕਾ ਵਾਸੀਆਂ ਤੇ ਸਾਰੀ ਸੰਗਤ ਦੇ ਸਹਿਯੋਗ ਨਾਲ ਬੜੀ ਸ਼ਰਧਾ ਨਾਲ ਮਨਾਏ ਜਾਂਦੇ ਹਨ। ਇਸ ਮੌਕੇ ਮੰਦਿਰ ਵਿਖੇ ਲੰਗਰ ਪ੍ਰਸ਼ਾਦ ਵਰਤਾਏ ਗਏ। ਜ਼ਿਲ੍ਹਾ ਕਾਂਗਰਸ ਕਮੇਟੀ ਸ਼ਹਿਰੀ ਦੇ ਪ੍ਰਧਾਨ ਅਸ਼ਵਨੀ ਕੁਮਾਰ ਪੱਪੂ, ਭਾਰਤੀ ਜਨਤਾ ਪਾਰਟੀ ਹਲਕਾ ਉੱਤਰੀ ਇੰਚਾਰਜ ਸੁਖਮਿੰਦਰ ਸਿੰਘ ਪਿੰਟੂ ਨੇ ਉਚੇਚੇ ਤੌਰ ਤੇ ਹਾਜ਼ਰੀ ਭਰੀ ਅਤੇ ਸੁਸਾਇਟੀ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਹੈਪੀ ਅਰੋੜਾ, ਮਦਨ ਮਹਾਜਨ, ਦੁਸ਼ਯੰਤ ਠਾਕੁਰ, ਜੋਗਿੰਦਰਪਾਲ, ਸਤਪਾਲ ਠਾਕੁਰ, ਰੋਹਿਤ ਮਹਾਜਨ ਅਤੇ ਪੰਡਿਤ ਮਹਾਵੀਰ ਪ੍ਰਸਾਦ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਮੰਦਿਰ 'ਚ ਹਾਜ਼ਰੀ ਭਰੀ।
ਕਮੇਟੀ ਦੇ ਨਾਲ ਜੁੜੇ ਨੇ ਸੇਵਾਦਾਰ ਸਾਰਿਆਂ ਨੇ ਭੋਲੇ ਦੀ ਬਰਾਤ ਜਿਹੜੀ
ਮੈਂ ਗੋਪਾਲ ਨਗਰ ਹਰੀ ਮੰਦਰ ਜਨਜਨ ਸੁਸਾਇਟੀ ਵੱਲੋਂ ਚਰਨਜੀਤ ਦੇਵਗਨ ਅੱਜ ਭੋਲੇ ਭੰਡਾਰੀ ਦਾ ਸ਼ਿਵਰਾਤਰੀ ਵਾਲੀ ਦਿਨ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਤੇ ਸਭ ਜਨਤਾ ਨੇ, ਸਮੂਹ ਜਨਤਾ ਨੇ, ਗੋਪਾਲ ਨਗਰ ਵਾਸੀਆਂ ਨੇ ਧੂਮਧਾਮ ਨਾਲ ਇਹ 'ਚ ਹਿੱਸਾ ਲਿੱਤਾ।
ਭੰਗ ਵੀ ਪੀਤੀ ਹੈ, ਪਰ ਭੰਗ ਨਾਲੋਂ ਜ਼ਿਆਦੇ ਲੰਗਰ ਖਾਦੇ ਨੇ, ਕਿਉਂਕਿ ਅੱਜ ਉਹਦੀ ਅਪਾਰ ਕਿਰਪਾ ਹਰ ਗਲੀ, ਹਰ ਨੁੱਕੜ, ਹਰ ਚੁਰਾਹੇ ਵਿੱਚ ਉਹਦੇ ਨਾਮ ਦੇ ਲੰਗਰ ਲੱਗੇ ਨੇ, ਉਹਦੇ ਨਾਮ ਦੇ ਜੈਕਾਰੇ ਲੱਗ ਰਹੇ ਨੇ।
ਬਾਬਾ ਜੀ ਦਾ ਛਜਨ ਲਗਾਇਆ ਗਿਆ, ਹੁਣ ਜਾਜਨ ਹੋ ਰਿਹਾ ਤੇ ਦੁੱਧ ਦਾ ਲੰਗਰ ਵਰਤਾਇਆ ਜਾ ਰਿਹਾ।
ਆਓ ਇੱਕ ਵਾਰੀ ਜੈਕਾਰੇ ਦੀ ਆਵਾਜ਼ ਜੈਕਾਰੇ ਪਤਾ ਲੱਗਣਾ ਚਾਹੀਦਾ ਵਾ ਹਰੀ ਮੰਦਰ ਵਿੱਚ ਕਿੰਨੀਆਂ ਕੁ ਸ਼ਰਧਾ ਦੇ ਨਾਲ ਸੰਗਤਾਂ ਬੈਠ ਕੇ ਉਹਦੇ ਨਾਮ ਦੀਆਂ ਹਾਜ਼ਰੀਆਂ ਭਰੀਆਂ।
ਸਾਰੇ ਨਗਰ ਵਾਸੀਆਂ ਦਾ, ਗੋਪਾਲ ਨਗਰ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।
ਗੋਪਾਲ ਨਗਰ ਹੀ ਮੈਂ ਰਹਿੰਦਾ। ਹਰੀ ਮੰਦਰ ਸੇਵਾ ਕਰਦੇ ਹਾਂ ਅਸੀਂ, ਇਹ ਸਾਰੀ ਸਾਡੀ ਟੀਮ ਆ, ਸਾਰੇ ਲੱਗੇ ਆ ਸਵੇਰ ਦੇ ਇੱਥੇ ਬੈਠੇ ਆ ਕੇ ਸੇਵਾ ਕਰਦੇ ਪਏ ਆ। ਬਾਹਰ ਲੰਗਰ ਲੱਗਾ, ਦੁੱਧ ਦਾ ਲੰਗਰ ਲੱਗਾ ਵਾ, ਪ੍ਰਸ਼ਾਦ ਵੰਡਦੇ ਪਏ ਆ। ਇੱਧਰ ਸਾਡੀ ਪਾਰਟੀ ਜਿਹੜੀ ਆ ਪ੍ਰਭੂ ਦਾ ਗੁਣਗਾਨ ਕਰਦੀ ਪਈ ਆ। ਤੇ ਸਵੇਰੇ ਚਾਰ ਵਜੇ ਤੋਂ ਉੱਥੇ ਲਾਈਨਾਂ ਲੱਗੀਆਂ ਸੀ, ਸ਼ਾਮ ਤੱਕ ਜਿਹੜਾ ਵਾ ਇੱਥੇ ਜਿਹੜਾ ਲੋਕੀ ਆਏ ਆ, ਆ ਕੇ ਪਰਮਾਤਮਾ ਦਾ ਆਸ਼ੀਰਵਾਦ ਲਿਆ ਵਾ।